ਸੋਸ਼ਲ ਮੀਡੀਆ ਦੇ ਉੱਪਰ ਇੱਕ ਵੀਡੀਓ ਵਾਇਰਲ ਹੋ ਰਹੀ ਆ, ਜਿਸ ਵਿੱਚ ਦਿਖਾਈ ਦੇ ਰਿਹਾ ਹੈ ਕਿ ਕੁਝ ਸਿਲੰਡਰ ਨਹਿਰ ਦੇ ਵਿੱਚ ਤਰਦੇ ਹੋਏ ਨਜ਼ਰ ਆ ਰਹੇ ਨੇ। ਪਰ ਇਸ ਵੀਡੀਓ ਨੂੰ ਲੈ ਕੇ ਵੱਖੋ ਵੱਖਰੇ ਸੋਸ਼ਲ ਮੀਡੀਆ ਦੇ ਉੱਪਰ ਦਾਅਵੇ ਕੀਤੇ ਜਾ ਰਹੇ ਨੇ, ਪਰ ਅਸੀਂ ਤੁਹਾਨੂੰ ਦੱਸਾਂਗੇ ਕਿ ਕਿਹੜੀ ਨਹਿਰ ਆ ਤੇ ਆਖਰਕਾਰ ਸਿਲੰਡਰ ਨਹਿਰ ਤੱਕ ਕਿਵੇਂ ਪਹੁੰਚਦੇ ਨੇ। ਇਹ ਜਾਣਨ ਦੇ ਲਈ ਤੁਸੀਂ ਪਹਿਲਾਂ ਉਹ ਵੀਡੀਓ ਦੇਖੋ ਜੋ ਇਸ ਸਮੇਂ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀ ਆ। ਉਸ ਤੋਂ ਬਾਅਦ ਦੱਸਦੇ ਹਾਂ ਤੁਹਾਨੂੰ ਕਿ ਇਹ ਕਿਹੜੀ ਨਹਿਰ ਹੈ ਤੇ ਸਿਲੰਡਰ ਆਖਰਕਾਰ ਨਹਿਰ ਤੱਕ ਕਿਵੇਂ ਪਹੁੰਚਦੇ ਨੇ। ਜਾਣਕਾਰੀ ਦੇ ਅਨੁਸਾਰ ਕੌਸ਼ਲ ਐਚਪੀ ਗੈਸ ਏਜੰਸੀ ਪਾਤੜਾਂ ਦੀ ਪਿੰਡ ਵਿੱਚ ਘਰੇਲੂ ਗੈਸ ਸਪਲਾਈ ਕਰਨ ਵਾਲੀ ਗੱਡੀ ਲੈ ਕੇ ਡਰਾਈਵਰ ਗੁਰਦਿੱਤ ਸਿੰਘ ਖਨੌਰੀ ਸਾਈਡ ਦੇ ਪਿੰਡਾਂ ਦੇ ਵਿੱਚ ਗਿਆ ਹੋਇਆ ਸੀ। ਜਦੋਂ ਵਾਪਸੀ ਤੇ ਭਾਖੜਾ ਨਹਿਰ ਦੀ ਪਟੜੀ ਰਾਹੀਂ ਖਨੌਰੀ ਤੋਂ ਸ਼ੁਤਰਾਣਾ ਵੱਲ ਆ ਰਿਹਾ ਸੀ ਤਾਂ ਪਿੰਡ ਨਾਈਵਾਲਾਂ ਦੇ ਨਜ਼ਦੀਕ ਗੱਡੀ ਭਾਖੜਾ ਨਹਿਰ ਵਿੱਚ ਡਿੱਗ ਗਈ।
ਇਹ ਕੀ ਗੱਲਬਾਤ ਹੋਈ ਜੀ ਆਪਣੀ ਇੱਕ ਗੱਡੀ ਦੀ ਵੀਡੀਓ ਵੀ ਵਾਇਰਲ ਹੋਈਆਂ ਨੇ ਵੀ ਗੱਡੀ ਜਿਹੜੀ ਨਹਿਰ 'ਚ ਡਿੱਗੀ ਹੈ, ਕੀ ਮਾਮਲਾ ਹੈ?
ਇਹ ਸਾਡੀ ਕੱਲ੍ਹ ਗੱਡੀ ਆਪਣੇ ਡਿਲੀਵਰੀ 'ਤੇ ਗਈ ਸੀ। ਇਹ ਸ਼ਾਮ ਨੂੰ ਪੰਜ ਕੁ ਵਜੇ ਜਿਹਦਾ ਜੀ ਪੀ ਐਸ ਔਫ ਹੋ ਗਿਆ ਅਤੇ ਸਾਨੂੰ ਮਤਲਬ ਲੋਕਾਂ ਦੇ ਫੋਨ ਆਏ ਕਿ ਸਿਲੰਡਰ ਐਵੇਂ ਡਿੱਗੇ ਜਾ ਰਹੇ ਨੇ।
ਜੀ।
ਫਿਰ ਮੈਂ ਸ਼ਤਰਾਣੇ ਮੇਰੇ ਮਿੱਤਰ ਨੇ, ਉਹਨਾਂ ਨੂੰ ਭੇਜਿਆ ਕਿ ਤੁਸੀਂ ਜਾਓ, ਮੈਂ ਆ ਰਿਹਾ। ਉਹ ਦੇਖਿਆ ਕਿ ਸਿਲੰਡਰ ਤਾਂ ਸਾਰੇ ਰੁੜ ਚੁੱਕੇ ਸੀ। ਜਿੱਥੇ ਜੀ ਪੀ ਐਸ ਦੀ ਲੋਕੇਸ਼ਨ ਔਫ ਹੋਈ ਹੈ, ਉੱਥੇ ਆ ਕੇ ਦੇਖਿਆ ਕਿ ਮਤਲਬ ਲੋਕਾਂ ਨੇ ਦੱਸਿਆ ਕਿ ਗੱਡੀ ਇੱਥੇ ਡਿੱਗੀ ਹੈ। ਉਸ ਤੋਂ ਬਾਅਦ ਅਸੀਂ ਇੱਥੇ ਪਹੁੰਚ ਕੇ ਇੱਥੇ ਉਸ ਤੋਂ ਬਾਅਦ ਖੜ੍ਹੇ ਹਾਂ ਜੀ।
ਕੀ ਮੈਟਰ ਕੀ ਸਮਝ ਕੋਈ ਲੱਗਿਆ ਪਤਾ ਵੀ ਕਿਵੇਂ ਗੱਡੀ ਡਿੱਗਣ ਦਾ ਜਾਂ ਕੀ ਹੋਇਆ?
ਕੁਛ ਨਹੀਂ ਸਮਝ ਆਇਆ ਜੀ। ਸਾਡੇ ਤਾਂ ਮਤਲਬ ਰੂਟੀਨ 'ਚ ਗੱਡੀਆਂ ਚੱਲਦੀਆਂ ਨੇ ਜੀ, ਕੋਈ ਇਹੋ ਜਿਹੀ ਗੱਲਬਾਤ ਨਹੀਂ ਹੋਈ। ਮੁੰਡੇ ਨਾਲ ਵੀ ਆਰਾਮ ਨਾਲ ਹੋਈ ਕਿ ਮੈਂ ਆ ਰਿਹਾ ਜੀ ਬਸ ਵਾਪਸ। ਉਸ ਤੋਂ ਬਾਅਦ ਜਦੋਂ ਆਖਰੀ ਚਾਰ ਕੁ ਵਜੇ ਮੇਰੇ ਨਾਲ ਹੋਈ ਹੈ, ਕਹਿੰਦਾ ਮੈਂ ਚੱਲ ਪਿਆ ਜੀ ਬਸ, ਮੈਂ ਪਹੁੰਚੂਗਾ ਬਸ।
ਤੁਹਾਡੇ ਨਾਲ ਆਖਰੀ ਗੱਲਬਾਤ ਕਦੋਂ ਹੋਈ ਹੈ ਡਰਾਈਵਰ? ਨਾਮ ਕੀ ਸੀ ਡਰਾਈਵਰ ਦਾ, ਕਿਹੜੇ ਪਿੰਡ ਦਾ ਰਹਿਣ ਵਾਲਾ?
ਗੁਰਦਿੱਤ ਗੁਰਦਿੱਤ ਸਿੰਘ ਸੀ ਜੀ, ਇਹ ਪਾਤੜਾਂ ਦਾ ਰਹਿਣ ਵਾਲਾ ਸੀ ਜੀ।
ਠੀਕ। ਪੁਲਿਸ ਪ੍ਰਸ਼ਾਸਨ ਵੱਲੋਂ ਕੀ ਕੋਈ ਕਾਰਵਾਈ?
ਪੁਲਿਸ ਪ੍ਰਸ਼ਾਸਨ ਸਾਡੇ ਨਾਲ ਸ਼ਾ ਰਾਤ ਨੂੰ ਵੀ ਸਾਡੇ ਨਾਲ ਹੀ ਸੀ ਜੀ, ਗੋਤਾਖੋਰ ਵੀ ਸੀ। ਅਤੇ ਸਵੇਰੇ ਅਸੀਂ ਜਿਹੜੀ ਗੱਡੀ ਕੱਢ ਕੇ ਗੱਡੀ ਕਢਵਾਈ ਹੈ। ਉਸ ਤੋਂ ਬਾਅਦ ਮਤਲਬ ਪੁਲਿਸ ਵਾਲਿਆਂ ਨੇ ਕਿਹਾ ਕਿ ਸਾਨੂੰ ਫੋਨ ਕਰ ਦਿਓ ਕਿ ਜਦੋਂ ਵੀ ਕੋਈ ਕਾਰਵਾਈ।
ਠੀਕ। ਕੀ ਨਾਮ ਹੈ ਬਾਈ ਜੀ?
ਹਾਂਜੀ, ਮੇਰਾ ਜੀ ਮੇਰਾ ਨਾਮ ਸਿੰਦਰ ਸਿੰਘ ਹੈ ਜੀ।
ਇਹ ਕੀ ਗੱਲਬਾਤ, ਕੌਣ ਸੀ ਜਿਹੜਾ ਇਹ ਬੰਦਾ ਨਹਿਰ 'ਚ ਡਿੱਗਿਆ, ਕੀ ਲੱਗਦਾ ਜੀ ਤੁਹਾਡਾ?
ਇਹ ਜੀ ਸਾਡੇ ਚਾਚੇ ਦਾ ਬੇਟਾ ਸੀਗਾ ਜੀ।
ਕੀ ਨਾਮ ਸੀ ਇਹਦਾ?
ਇਹਦਾ ਨਾਮ ਗੁਰਦਿੱਤਾ ਜੀ, ਉੱਦਾਂ ਗੁਰੀ ਗੁਰੀ ਕਹਿੰਦੇ ਨੇ ਜੀ ਇਹਨੂੰ। ਅਤੇ ਆਪਣੀ ਗੈਸ ਏਜੰਸੀ 'ਚ ਲੱਗਿਆ ਹੋਇਆ ਸੀਗਾ ਜੀ, ਸਿਲੰਡਰ ਵਗੈਰਾ ਦੇ ਕੇ ਆਉਂਦਾ ਸੀਗਾ ਅਤੇ ਬਸ ਜੀ ਵਾਪਸ ਆ ਰਿਹਾ ਸੀਗਾ ਜੀ। ਹੁਣ ਕੀ ਭਾਣਾ ਵਰਤਿਆ ਇਹਦਾ ਕੁਝ ਕਹਿ ਨਹੀਂ ਸਕਦੇ।
ਕਿੰਨੇ ਭੈਣ ਭਰਾ ਨੇ ਇਹ?
ਭੈਣ ਜੀ ਸੱਤ ਭਰਾ, ਸੱਤ ਭੈਣਾਂ ਨੇ ਜੀ ਅਤੇ ਇੱਕ ਇੱਕ ਭਰਾ ਹੈ ਜੀ। ਬਸ ਗੁੜੀਆ ਇਹਦੇ ਕੋਲ ਮੈਨੂੰ ਲੱਗਦਾ ਜੀ ਛੋਟੀ ਹੈ, ਦੋ ਕੁ ਸਾਲ ਦੀ ਗੁੜੀਆ ਹੈ ਜੀ। ਬਾਕੀ ਹੁਣ ਪਰਮਾਤਮਾ ਭਲੀ ਕਰੇ ਜੀ।
ਠੀਕ। ਚਰਨਜੀਤ ਜੀ, ਇੱਕ ਜਿਹੜੀ ਗੱਡੀ ਭਾਖੜਾ ਨਹਿਰ 'ਚ ਸਿਲੰਡਰਾਂ ਵਾਲੀ ਡਿੱਗੀ ਸੀਗੀ, ਇਹ ਮਾਮਲੇ ਬਾਰੇ ਕੀ ਜਾਣਕਾਰੀ ਮਿਲੀ ਹੈ, ਕੀ ਸਾਹਮਣੇ ਆਇਆ?
ਹਾਂਜੀ। ਤੇ ਕੱਲ੍ਹ ਸਾਨੂੰ ਅੱਠ ਕੁ ਵਜੇ ਇਨਫੋਰਮੇਸ਼ਨ ਮਿਲੀ ਹੈ ਵੀ ਕੋਈ ਸਿਲੰਡਰ ਵਾਲੀ ਗੱਡੀ ਨਾਮਲੂਮ ਭਾਖੜਾ ਨਹਿਰ 'ਚ ਡਿੱਗ ਗਈ।
ਜੀ।
ਉਸ ਤੋਂ ਬਾਅਦ ਰਾਤ ਗੋਤਾਖੋਰ ਬੁਲਾਏ ਸੀ, ਰਾਤ ਹਨੇਰੇ 'ਚ ਗੋਤਾਖੋਰ ਭਾਖੜਾ ਨਹਿਰ ਵਿੱਚ ਨਹੀਂ ਵੜੇ।
ਹੂੰ।
ਉਸ ਤੋਂ ਬਾਅਦ ਅੱਜ ਸਵੇਰੇ ਗੋਤਾਖੋਰਾਂ ਨੇ ਕ੍ਰੇਨ ਮੰਗਾ ਕੇ ਉਹਨੂੰ ਬਾਹਰ ਕੱਢਿਆ, ਜਿਸ ਵਿੱਚ ਕਿਸੇ ਵਿਅਕਤੀ ਦੀ ਕੋਈ ਵੀ ਜਾਣਕਾਰੀ ਅਜੇ ਤੀਕ ਪਤਾ ਨਹੀਂ ਲੱਗ ਸਕਿਆ ਜੀ।
ਕੀ ਕੁਝ ਆ ਜੋ ਇਸ ਵਿੱਚ ਨਹਿਰ 'ਚ ਕੀ ਕੱਢਿਆ ਗਿਆ ਸੀ ਕਰੇਨ ਦੇ ਨਾਲ?
ਕ੍ਰੇਨ ਦੇ ਨਾਲ ਬਲੈਰੋ ਪਿਕਅਪ ਗੱਡੀ ਨੂੰ ਬਾਹਰ ਕੱਢਿਆ ਗਿਆ ਜੀ।
ਤੇ ਜੋ ਕਿਸੇ ਵੱਲੋਂ ਕੋਈ ਇਤਲਾਹ ਕੀ ਆਈ ਸੀ ਆਪਾਂ ਨੂੰ, ਕੋਈ ਇਤਲਾਹ ਆਈ ਹਜੇ ਤੱਕ?
ਅਜੇ ਕਿਸੇ ਵਿਅਕਤੀ ਬਾਰੇ ਪਤਾ ਨਹੀਂ ਲੱਗ ਸਕਿਆ ਜਿਹੜਾ ਵੀ ਭਾਖੜਾ ਨਹਿਰ ਵਿੱਚ ਵਿਅਕਤੀ ਡਿੱਗਿਆ ਸੀ।